Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਇਸ ਵਰੇ ਦਾ ਸ਼ਾਇਦ ਆਖਰੀ ਪ੍ਰੋਗਰਾਮ ਹੋਏਗਾ ਵੀਹ ਸੌ ਚੌਵੀ ਦਾ, ਤੇ ਮੈਂ ਇਸ ਸੰਬੰਧ ਦੇ ਵਿੱਚ ਯਤਨ ਕੀਤਾ ਕਿ ਸਾਡੀ ਕਮਿਊਨਿਟੀ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਨਾਲ ਗੁਰਮਤਿ ਦੀਆਂ, ਗੁਰਬਾਣੀ ਦੀਆਂ, ਗੁਰੂ ਗ੍ਰੰਥ ਦੀਆਂ, ਗੁਰੂ ਪੰਥ ਦੀਆਂ, ਇਕੁਐਲਿਟੀ ਦੀਆਂ, ਬਰਾਬਰਤਾ ਦੀਆਂ ਗੱਲਾਂ ਬਾਤਾਂ ਕਰ ਸਕਾਂ। ਮੇਰੀ ਮੁਰਾਦ ਹੈ ਡਾਕਟਰ ਜਗਜੀਤ ਸਿੰਘ। ਡਾਕਟਰ ਸਾਹਿਬ, Dillan Di Saanjh ਦੇ ਵਿੱਚ Sanjha Tv ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ।
ਹਾਂਜੀ ਭਾਈ ਕੁਲਦੀਪ ਸਿੰਘ ਜੀ ਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ। ਪਿਛਲੇ ਦਿਨੀ ਡਾਕਟਰ ਸਾਹਿਬ ਜਿਹੜਾ ਸੈਮੀਨਾਰ ਕਰਵਾਇਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ, ਬਹੁਤ ਭਰਵਾਂ ਹੁੰਗਾਰਾ ਸੀ ਕਮਿਊਨਿਟੀ ਦਾ ਔਰ ਬਹੁਤ ਵਧੀਆ ਜਿਹੜੇ ਵਿਸ਼ੇ ਸਨ ਉਹਦੇ ਵਿੱਚ ਛੋਹੇ ਗਏ, ਟੱਚ ਕੀਤੇ ਗਏ। ਬੱਚਿਆਂ ਦਾ ਬੜਾ ਵਧੀਆ ਯੋਗਦਾਨ ਸੀ, ਮਾਪਿਆਂ ਦਾ ਬੜਾ ਵਧੀਆ ਯੋਗਦਾਨ ਸੀ। ਅੱਜ ਥੋੜ੍ਹੇ ਜਿਹਾ ਇਹਦੇ ਨਾਲ ਰਿਲੇਟਡ ਮੈਂ ਮੇਰੇ ਮਨ ਦੇ ਵਿੱਚ ਕਈ ਚਿਰ ਤੋਂ ਇਹ ਗੱਲ ਆ ਰਹੀ ਸੀ ਕਿ ਹੋਰ ਵਿਦਵਾਨਾਂ ਨਾਲੋਂ ਤੁਹਾਡੇ ਨਾਲੋਂ ਬਿਹਤਰ ਕੌਣ ਜਾਣ ਸਕਦਾ ਹੈ ਕਿ ਡਿਸਐਡਵਾਂਟੇਜ ਆਫ ਇਨਇਕੁਐਲਿਟੀ ਗੁਰਬਾਣੀ ਦੇ ਮੁਤਾਬਕ ਕੀ ਕੀ ਨੁਕਸਾਨ ਨੇ ਜਦੋਂ ਅਸੀਂ ਬਰਾਬਰਤਾ ਦੀ ਗੱਲ ਨਹੀਂ ਕਰਦੇ, ਇਕੁਐਲਿਟੀ ਦੀ ਗੱਲ ਨਹੀਂ ਕਰਦੇ, ਗੁਰਬਾਣੀ ਇਹਦੇ ਮੁਤਾਬਕ ਕੀ ਦੱਸਦੀ ਹੈ, ਥੋੜ੍ਹਾ ਜਿਹਾ ਇਸ ਵਿਸ਼ੇ ਦੇ ਉੱਤੇ ਇਹਨੂੰ ਗੱਲ ਕਰਨਾ ਚਾਹੁੰਦਾ ਸੀ
ਗੱਲ ਦੇਖੋ, ਇਹਦੇ ਦੋ ਨੈਗੇਟਿਵ ਪੁਆਇੰਟ ਤੁਸੀਂ ਰੇਜ਼ ਕੀਤੇ ਕਿ ਡਿਸਐਡਵਾਂਟੇਜਸ ਆਫ ਇਨਇਕੁਐਲਿਟੀ। ਇਹਨੂੰ ਏਦਾਂ ਜੇ ਕਹਿ ਦਈਏ ਐਡਵਾਂਟੇਜਸ ਆਫ ਇਕੁਐਲਿਟੀ, ਉਹ ਵੀ ਗੱਲ ਠੀਕ ਹੈ
ਜੀ।
ਕਿ ਦੋਨੇ ਪਾਸੇ ਐਡਵਾਂਟੇਜ, ਫਾਇਦਾ ਕੀ ਹੈ?
ਮੈਂ ਮੈਂ ਇਸੇ ਕਰਕੇ ਡਿਸਐਡਵਾਂਟੇਜ ਕਿਹਾ ਕਿ ਦੂਜੇ ਪਾਸੇ ਲੈ ਕੇ ਐਡਵਾਂਟੇਜ ਨਹੀਂ, ਡਿਸਐਡਵਾਂਟੇਜ ਕੀ ਹੈ।
ਹਾਂਜੀ।
ਪਹਿਲੀ ਗੱਲ ਤਾਂ ਗੁਰਬਾਣੀ ਜਿਹੜੀ ਹੈ, ਉਹ ਇਕੁਐਲਿਟੀ ਬਾय ਬਰਥ ਦੀ ਗੱਲ ਕਰਦੀ।
ਓਕੇ।
ਪਹਿਲੀ ਗੱਲ ਸਾਰਿਆਂ ਨੂੰ ਸਾਨੂੰ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਕਿ ਹਿਊਮੈਨਿਟੀ ਦੀ ਗੱਲ ਕਰਦੀ ਹੈ ਔਰ ਇਕੁਐਲਿਟੀ ਬਾय ਬਰਥ ਦੀ ਗੱਲ। ਮੈਂ ਫਿਰ ਤੋਂ ਇਹਨੂੰ ਬੜੀ ਸਟ੍ਰੈਸ ਨਾਲ ਕਹਿ ਰਿਹਾ, ਬੜੀ ਇੰਪੋਰਟੈਂਟ ਕਹਿ ਰਿਹਾ, ਕਿਉਂਕਿ ਬਾਣੀ ਦੇ ਵਿੱਚ ਉਸ ਵੇਲੇ ਦੇ ਹਾਲਾਤ ਵਿੱਚ ਇਨਇਕੁਐਲਿਟੀ ਕੀ ਸੀ?
ਓਕੇ,
ਉਸ ਵੇਲੇ ਮਨੂ ਸਮ੍ਰਿਤੀ ਮੁਤਾਬਿਕ ਇਨਇਕੁਐਲਿਟੀ ਕਾਸਟ ਸਿਸਟਮ ਤੇ ਖੜੀ ਸੀ,
ਜੀ,
ਇਕਨੋਮਿਕ ਨਹੀਂ ਸੀ ਖੜੀ। ਉਸ ਵੇਲੇ ਉਹਨਾਂ ਨੂੰ ਉਹ ਜਿਹੜੀ ਕਾਸਟ ਸਿਸਟਮ ਬੇਸਡ ਇਕੁਐਲਿਟੀ ਸੀ, ਉਹਦੇ ਵਿੱਚ ਇਨਬਿਲਟ ਇਕਨੋਮਿਕ ਵੀ ਸੀ, ਉਹਦੇ ਚ ਇਨਬਿਲਟ ਸੋਸ਼ਲ ਵੀ ਸੀ, ਉਹਦੇ ਵਿੱਚ ਹੀ ਇਨਬਿਲਟ ਐਜੂਕੇਸ਼ਨਲ ਵੀ ਸੀ, ਹੈਲਥ ਵੀ ਸੀ, ਸਭ ਕੁਝ ਵਿੱਚ ਫਿੱਟ ਕੀਤਾ ਹੋਇਆ ਸੀ ਉਹਨਾਂ ਨੇ।
ਬਿਲਕੁਲ, ਜੀ।
ਤੁਸੀਂ ਦੇਖਦੇ ਆ ਨਾ ਕਿ ਜਨੇਊ ਵੀ ਡਿਫਰੈਂਟ ਕਿਸਮ ਦਾ ਡਿਫਰੈਂਟ ਬੰਦਿਆਂ ਲਈ ਹੈ। What is that? ਇਹਦਾ ਮਤਲਬ ਉਹ ਉਹਨਾਂ ਦਾ ਇਨਇਕੁਐਲਿਟੀ ਹੈ।
ਇਨਇਕੁਐਲਿਟੀ।
ਔਰਤਾਂ ਤੇ ਮਰਦਾਂ ਦੇ ਵਿੱਚ ਨਹੀਂ ਪਾਣਾ, ਉਹ ਵੀ ਇਨਇਕੁਐਲਿਟੀ ਸੀ। ਦੇਖੋ, ਜੈਂਡਰ ਇਨਇਕੁਐਲਿਟੀ ਜਨੇਊ ਦੇ ਵਿੱਚ ਵੀ ਫਿਕਸ ਕੀਤੀ ਹੋਈ ਹੈ, ਰਾਈਟ? ਇਨਇਕੁਐਲਿਟੀ ਐਜੂਕੇਸ਼ਨ, ਕਿ ਇਹਨੂੰ ਨਹੀਂ ਪੜਨ ਦੇਣਾ, ਇਹਨੂੰ ਇਹ ਪੜਨ ਦੇਣਾ। ਉਸ ਵੇਲੇ ਦੀ ਐਜੂਕੇਸ਼ਨ ਸਾਡੀ ਜ਼ਿਆਦਾ ਵੇਦਾਂ ਦੀ ਜਾਂ ਹੋਰਾਂ ਚੀਜ਼ਾਂ ਦੀ ਗਿਆਨ ਦੀ ਸੀ। ਜੇ ਪੜਨ ਹੀ ਨਹੀਂ ਦੇਣਾ ਤੇ ਉਹ ਬੱਚੇ ਕਿੱਦਾਂ ਅੱਗੇ ਵਧਣਗੇ? ਉਹ ਇੱਕ ਇਨਇਕੁਐਲਿਟੀ ਦਾ system over a period of time ਬਣਦਾ ਜਾਂਦਾ ਕਿ ਇੱਕ ਪੂਰਾ ਸਮਾਜ ਅਨਪੜ੍ਹ ਰਹਿ ਜਾਂਦਾ। ਜਦੋਂ ਅਨਪੜ੍ਹ ਰਹਿ ਜਾਏਗਾ, ਉਹਨਾਂ ਦੀ ਸੋਚ ਸ਼ਕਤੀ, ਉਹਨਾਂ ਦਾ ਸਾਰਾ ਸੋਚਣਾ, ਉਹਨਾਂ ਦਾ ਵੇਖਣਾ, ਉਹਨਾਂ ਦਾ ਨਜ਼ਰੀਆ, ਈਵਨ ਹਰ ਚੀਜ਼ ਬਾਰੇ ਬਦਲ ਜਾਏਗਾ।
ਜੀ ਜੀ।
ਇਸੇ ਤਰ੍ਹਾਂ ਉਹਨਾਂ ਦੇ ਘਰਾਂ ਦੇ ਰਹਿਣ ਸਹਿਣ, ਉਹ ਕਿੱਦਾਂ ਦੇ ਘਰਾਂ 'ਚ ਰਹਿਣਗੇ, ਕਿੱਦਾਂ ਦੇ ਤਰੀਕਾ ਹੋਏਗਾ, ਉਹਦੇ ਵਿੱਚ ਵੀ ਡਿਫਰੈਂਸ ਆ ਜਾਏਗਾ।
ਹੂੰ
ਉਹਨਾਂ ਦੀ ਸਿਹਤ ਸੇਵਾਵਾਂ ਕਿੱਦਾਂ ਦੀਆਂ ਹੋਣਗੀਆਂ, ਉਹਦੇ 'ਚ ਵੀ ਆ ਜਾਏਗਾ। ਉਹ ਸਾਰੀਆਂ ਚੀਜ਼ਾਂ ਪਹਿਲੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਵੇਲੇ ਜਾਂ ਗੁਰੂਆਂ ਵੇਲੇ ਉਹ ਜ਼ਿਆਦਾ ਕਾਸਟ ਬੇਸਡ ਇਨਇਕੁਐਲਿਟੀ ਸੀਗੀ। ਗੁਰੂ ਮਹਾਰਾਜ ਨੇ ਉਸ ਇਨਇਕੁਐਲਿਟੀ ਨੂੰ ਤੋੜਿਆ, ਉਸ ਇਨਇਕੁਐਲਿਟੀ ਦੇ ਅਗੇਂਸਟ ਕੀ ਹੈ। ਉਸ ਇਨਇਕੁਐਲਿਟੀ ਨੂੰ ਬਣਾਉਂਦੇ ਬਣਾਉਂਦੇ ਅਸੀਂ ਧਰਮ ਦੀ ਇਨਇਕੁਐਲਿਟੀ ਬਣਾ ਲਈ। ਜਦੋਂ ਮੁਗਲਾਂ ਦਾ ਰਾਜ ਹੋ ਗਿਆ ਜਾਂ ਹੋਰ ਆ ਗਿਆ, ਅਸੀਂ ਉਹਨੂੰ ਰਾਈਟ ਆਫ ਫੇਥ ਤੇ ਵੀ ਇਨਇਕੁਅਲ ਬਣਨੇ ਸ਼ੁਰੂ ਹੋ ਗਏ।
ਜੀ
ਇਸੇ ਕਰਕੇ ਸਾਡੇ ਵਿੱਚੋਂ ਕਈ ਜਿਹੜੇ ਕਨਵਰਟ ਹੋ ਕੇ ਹਿੰਦੂ ਭਰਾ ਮੁਸਲਮਾਨਾਂ 'ਚ ਚਲੇ ਗਏ, ਉਸ ਇਨਇਕੁਐਲਿਟੀ ਤੋਂ ਬਚਣ।
ਹੁਣ ਅਸੀਂ ਇਹਦਾ ਮਤਲਬ ਗੁਰਬਾਣੀ ਤਾਂ ਹਿਊਮਨ ਰਾਈਟਸ ਦੀ ਤੇ ਇਕੁਅਲ ਦੀ ਗੱਲ ਕਰ ਰਹੀ ਹੈ, ਵਨਨੈਸ ਦੀ ਗੱਲ ਕਰ ਰਹੀ ਹੈ। ਜੇ ਵਨਨੈਸ ਦਾ ਮਤਲਬ ਤੁਹਾਡੇ ਵਿੱਚ ਵੀ ਉਹੀ ਈਸ਼ਵਰ, ਪਰਮਾਤਮਾ, ਜੋ ਮਰਜ਼ੀ ਕਹਿ ਲਓ, ਉਹਦਾ ਉਹੀ ਜੋਤ ਹੈ ਜਿਹੜੀ ਮੇਰੇ। ਜੇ ਹਰ ਇੱਕ ਵਿੱਚ ਜੋਤ ਉਹੀ ਹੈ ਤਾਂ ਇੱਕ ਜੋਤ ਦੂਜੀ ਜੋਤ ਨਾਲ ਨਫ਼ਰਤ ਕਿੱਦਾਂ ਕਰ ਸਕਦੀ?
ਹੂੰ।
ਇਨਇਕੁਐਲਿਟੀ। ਹੁਣ ਅਸੀਂ ਕੀ ਕੀਤਾ, ਹੁਣ ਸਮਾਜ ਚਾਰ ਪੰਜ ਸੌ ਸਾਲਾਂ ਜਿਹੜਾ ਅਸੀਂ ਆਲੇ ਦੁਆਲੇ ਅਸੀਂ ਵਰਲਡ ਦੇਖਦੇ ਹਾਂ, ਮੈਂ ਫਟਾਫਟ ਇਸ ਕਰਕੇ ਆ ਗਿਆ, ਮੈਂ ਉਹਨੂੰ ਬਰੀਫਲੀ ਜਿਹਾ ਜੋੜਿਆ।
ਨਹੀਂ ਨਹੀਂ, ਜ਼ਰੂਰ ਹੈ। ਤੁਸੀਂ ਡਾਕਟਰ ਸਾਹਿਬ ਜਿੱਥੇ ਸਮਾਜ ਦੀ ਗੱਲਬਾਤ ਕਰਨੀ ਹੈ, ਉਸ ਵੇਲੇ ਵਰਣਾਂ ਦੇ ਵਿੱਚ ਤਾਂ ਇਹ ਵੀ ਲਿਖਿਆ ਸੀ ਇਨਇਕੁਐਲਿਟੀ ਕਿ ਸ਼ੂਦਰ, ਢੋਰ, ਪਸ਼ੂ ਔਰ ਨਾਰੀ ਤਿੰਨੋਂ ਤਾੜਨ ਕੇ ਅਧਿਕਾਰੀ, ਕਿ ਔਰਤ ਨੂੰ ਦਬਾ ਕੇ ਰੱਖਣਾ ਇਨਇਕੁਐਲਿਟੀ ਹੈ, ਕਿਉਂਕਿ ਬਰਾਬਰ ਤਾਂ ਹੈ ਨਹੀਂ।
ਇਨਇਕੁਐਲਿਟੀ
ਪਰ ਜਦੋਂ ਬਾਪੂ ਨਾਨਕ ਆਉਂਦਾ ਹੈ, ਉਹ ਕਹਿੰਦਾ ਨੋ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਜਿਸ ਜੰਮੇ ਰਾਜਾ
ਗੁਰਬਾਣੀ ਹੈ ਜੀ।
ਗੁਰਬਾਣੀ। ਸੋ ਉਹ ਜਿਹੜੀ ਇਕੁਐਲਿਟੀ ਗੁਰਬਾਣੀ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਹੈ ਹਰ ਥਾਂ ਤੇ।
ਹੂੰ।
ਉਹਨਾਂ ਨੇ ਸਮਾਜਿਕ ਹਰ ਥਾਂ ਤੇ, ਜੇ ਅਸੀਂ ਮਲਿਕ ਭਾਗੋ ਵਾਲੀ ਗੱਲ ਵੀ ਸੁਣਾਉਂਦੇ ਹਾਂ ਜਾਂ ਸਾਖੀ ਲੈਂਦੇ ਹਾਂ, ਉਹਦੇ ਵਿੱਚ ਵੀ ਤਾਂ ਇਨਇਕੁਐਲਿਟੀ, ਇਕਨੋਮਿਕ ਇਨਇਕੁਐਲਿਟੀ ਦੀ ਗੱਲ ਗੁਰੂ ਮਹਾਰਾਜ ਨੇ ਕੀਤੀ ਨਾ।
ਜੀ।
ਇਹਦਾ ਮਤਲਬ ਉਸ ਵੇਲੇ ਵੀ ਕੁਝ ਸੀਗੀ, ਐਗਜ਼ਿਸਟਿੰਗ ਸੀਗੀ। ਅੱਛਾ, ਹੁਣ ਮੈਂ ਇਮੀਡੀਏਟ ਫਾਸਟ ਫਾਰਵਰਡ ਕਰਕੇ ਅੱਜ ਦੇ ਸਮਾਜ ਵਿੱਚ ਆ ਜਾਈਏ।
ਓਕੇ।
ਅੱਜ ਦੇ ਸਮਾਜ ਵਿੱਚ ਕੀ ਇਨਇਕੁਐਲਿਟੀ ਹੈਗੀ ਹੈ? ਅਸੀਂ ਕੀ ਕੀਤਾ, ਉਹ ਜਿਹੜੀ ਵਰਨ ਵੰਡ ਵਾਲੀ ਸੀ ਉਹਨੂੰ ਇਕਨੋਮਿਕ ਇਨਇਕੁਐਲਿਟੀ ਚ ਬਦਲ ਦਿੱਤਾ।
ਓਕੇ।
ਹੁਣ ਮੈਂ ਕਿਉਂ ਉਸ ਬਾਰੇ ਕਹਿਣਾ, ਹੁਣ ਜਿਹੜੀ ਇਕਨੋਮਿਕ ਇਨਇਕੁਐਲਿਟੀ ਹੈ ਉਹਦੇ ਚ ਕੀ ਹੈ ਕਿ ਜਿਹੜੇ ਕੋਲ ਪੈਸਾ ਜ਼ਿਆਦਾ ਉਹ ਚੰਗੇ ਸਕੂਲਾਂ 'ਚ ਭੇਜ ਸਕਦੇ ਆ, ਜਿਹਦੇ ਕੋਲ ਪੈਸਾ ਘੱਟ ਆ ਉਹ ਸ਼ਾਇਦ ਗਰੀਬ ਸਕੂਲ ਉਹ ਜਾਂ ਇਹੋ ਜਿਹੇ ਸਕੂਲ ਅਫੋਰਡ ਨਹੀਂ ਕਰ ਸਕਦਾ।
ਜੀ
ਜਦੋਂ ਬੱਚਾ ਡਿਵੈਲਪ ਹੋਏਗਾ ਇਨਇਕੁਅਲ ਬਣ ਗਿਆ।
ਜੀ।
ਇਹ ਅਸੀਂ ਚੀਜ਼ ਦੇਖਦੇ ਪਏ ਹਾਂ ਨਾ। ਤੁਸੀਂ ਇਸ ਨੂੰ ਅਕਾਲੀ ਪੋਲਿਟਿਕਸ ਨਾਲ ਵੀ ਜੋੜ ਕੇ ਦੇਖੋ, ਜਿਹੜੇ ਦੂਨ ਸਕੂਲ ਦੇ ਪੜ੍ਹੇ ਹੋਏ ਆ ਉਹ ਲੀਡਰ ਬਣ ਗਏ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਪੜ੍ਹੇ ਆ ਜਾਂ ਖਾਲਸਾ ਸਕੂਲਾਂ ਦੇ ਪੜ੍ਹੇ ਆ ਉਹ ਵਿਚਾਰੇ ਕਿੱਥੇ ਖੜੇ ਆ। ਇਕਨੋਮਿਕ ਇਨਇਕੁਐਲਿਟੀ ਕਿੱਦਾਂ ਗ੍ਰੇਡ ਬਣੇ ਕਿ ਨਹੀਂ ਬਣੇ? ਉਹ ਪੋਲੀਟੀਕਲ ਇਨਇਕੁਐਲਿਟੀ ਵੀ ਕ੍ਰੀਏਟ ਕਰ ਗਏ, ਐਜੂਕੇਸ਼ਨਲ ਇਨਇਕੁਐਲਿਟੀ ਨੂੰ ਕਰਦੇ ਕਰਦੇ ਉਹ ਪੋਲੀਟੀਕਲ ਵੀ ਬਣਾ।
ਜੀ।
ਐਸੇ ਤਰ੍ਹਾਂ ਸਾਡੇ ਘਰਾਂ ਵਿੱਚ, ਐਸੇ ਤਰ੍ਹਾਂ ਸਾਡੇ ਹਰ ਸਮਾਜ ਦੇ ਖੇਤਰ ਵਿੱਚ ਜਿੱਥੇ ਜਿੱਥੇ ਵੀ ਇਨਇਕੁਐਲਿਟੀ ਪ੍ਰੋਡਿਊਸ ਹੁੰਦੀ ਗਈ, ਜਿੱਥੇ ਜ਼ਿਆਦਾ ਪ੍ਰੋਡਿਊਸ ਹੁੰਦੀ ਗਈ, ਪਾੜਾ ਬਹੁਤ ਵੱਧਦਾ ਗਿਆ, ਉੱਥੇ ਅਸੀਂ ਦੇਖਦੇ ਹਾਂ ਪਾਵਰਟੀ ਕਿੱਦਾਂ ਵੱਧਦੀ। ਪਾਵਰਟੀ ਦਾ ਇੱਕ ਪਿਰਾਮਿਡ ਖੜਾ ਕੀਤਾ ਗਿਆ। ਛੋਟੀ ਛੋਟੀ ਗੱਲ ਤੋਂ ਅਸੈਂਸ਼ੀਅਲ ਫੂਡ ਦੀ, ਪੇਟ ਦੀ ਜਿਹੜੀ ਜਿਹੜਾ ਸਭ ਤੋਂ ਜ਼ਿਆਦਾ ਅਸੈਂਸ਼ੀਅਲ ਕੀ ਹੈ ਸਾਡੇ? ਫੂਡ। ਫੂਡ ਦੇ ਵਿੱਚ ਇਨਇਕੁਐਲਿਟੀ ਆ ਗਈ।
ਜੀ।
ਜਿਹੜਾ ਫੂਡ ਇੱਕ ਚੰਗਾ ਇਨਸਾਨ ਖਾ ਸਕਦਾ ਔਰ ਜਿਹੜਾ ਫੂਡ ਗਰੀਬ ਬੱਚੇ ਨੂੰ ਮਿਲ ਰਿਹਾ, ਉਹਦੀ ਨਰਿਸ਼ਮੈਂਟ ਦੇ ਵਿੱਚ ਕਿੰਨਾ ਫਰਕ।
ਜੀ।
ਉਹ ਇਨਇਕੁਐਲਿਟੀ ਜਦੋਂ ਬਣੀ, ਉਹਦੇ ਨਾਲ ਕੀ ਹੋਇਆ? ਵੱਡੇ ਹੋ ਕੇ ਉਹਦੀਆਂ ਹੈਲਥ ਪ੍ਰੋਬਲਮਸ ਵੱਧ। ਠੀਕ ਹੈ, ਕੈਨੇਡਾ ਵਿੱਚ ਸਾਡਾ ਹੈਲਥ ਸਿਸਟਮ ਚੰਗਾ, ਪਰ ਕਈ ਕੰਟਰੀਜ਼ ਦੇ ਵਿੱਚ ਜਿਹੜਾ ਹੈਲਥ ਸਿਸਟਮ ਪੇਡ ਸਿਸਟਮ ਹੈ, ਉੱਥੇ ਕੀ ਗਰੀਬ ਬੰਦਾ ਹੈਲਥ ਨੂੰ ਦੇਖ ਸਕਦਾ,
ਮੇਨਟੇਨ ਕਰ ਸਕਦਾ?
ਮੇਨਟੇਨ ਕਰ ਸਕਦਾ? ਉਹਦਾ ਸਭ ਕੁਝ ਹੀ ਵਿਕ ਜਾਂਦਾ, ਸਭ ਕੁਝ ਹੀ ਖਤਮ ਹੋ ਜਾਂਦਾ, ਔਰ ਕਈ ਵਾਰੀ ਉਹ ਅਫੋਰਡ ਹੀ ਨਹੀਂ ਕਰ ਸਕਦਾ, ਡੈਥ ਵੀ ਹੋ ਜਾਂਦੀ ਹੈ। ਸੋ ਜਦ ਕਿ ਚਾਹੀਦਾ ਤੇ ਸੀ ਕਿ ਉਹਨੂੰ ਬਰਾਬਰ ਤੇ ਲਿਆਉਣਾ ਸਮਾਜ ਨੂੰ, ਡੈਮੋਕ੍ਰੇਸੀ ਦਾ, ਵੈਲਫੇਅਰ ਦਾ, ਸਟੇਟ ਦਾ ਇਹ ਕੰਮ ਸੀ ਕਿ ਸਾਰਿਆਂ ਨੂੰ ਉਹ ਬਰਾਬਰ ਮਿਲ ਸਕੇ। ਪਰ ਜਿਹੜੀ ਅਸੀਂ ਵਰਲਡ ਲੈਵਲ ਤੇ ਵੀ ਦੇਖਦੇ ਹਾਂ, ਕਿੰਨੇ ਪਰਸੈਂਟ ਲੋਕਾਂ ਕੋਲੋਂ, ਇੱਕ ਪਰਸੈਂਟ ਲੋਕਾਂ ਕੋਲੋਂ ਵਰਲਡ ਦੀ ਚਾਲੀ ਪਰਸੈਂਟ, ਪੰਤਾਲੀ ਪਰਸੈਂਟ ਵੈਲਥ ਹੈਗੀ ਹੈ।
ਹੂੰ।
ਸੋ ਕੀ ਅਸੀਂ ਉਹ ਇਨਇਕੁਐਲਿਟੀ ਨਾਲ ਸਮਾਜਿਕ ਰੂਪ ਵਿੱਚ, ਜਿਹੜਾ ਮਾਨਸਿਕ ਰੂਪ ਵਿੱਚ ਕੀ ਡਿਵੈਲਪਮੈਂਟ ਸਾਡੀ ਹੋ ਰਹੀ ਹੈ? ਅਸੀਂ ਡਿਵੈਲਪਮੈਂਟ ਦਾ ਨਾਂ ਤਾਂ ਬਹੁਤ ਲੈਂਦੇ, ਗਿਆਨ ਦਾ ਨਾਂ ਤਾਂ ਬਹੁਤ ਲੈਂਦੇ ਹਾਂ, ਪਰ ਕੀ ਉਹ ਵਾਕਿਆ ਹੋ ਰਹੀ ਹੈ? ਨਹੀਂ ਹੋ ਰਹੀ। ਗੁਰਬਾਣੀ ਮੁਤਾਬਿਕ ਜਿਹੜੀ ਇਕੁਐਲਿਟੀ ਵਿੱਚੋਂ ਨਿਕਲਣਾ ਸੀ, ਜਿਹੜੀ ਬਰਾਬਰਤਾ ਲਿਆਣੀ ਸੀ, ਅਸੀਂ ਉਹਨੂੰ ਇਗਨੋਰ ਕਰਦੇ ਹਾਂ ਔਰ ਉਹਨੂੰ ਇਨਹਾਂਸ ਕਰ ਰਹੇ ਹਾਂ, ਵਧਾ ਰਹੇ ਹਾਂ। ਜਦੋਂ ਅਸੀਂ ਫ੍ਰੀ ਬੀਜ਼ ਦਿੰਦੇ ਹਾਂ, ਜਦੋਂ ਅਸੀਂ ਫ੍ਰੀ ਕਹਿ ਦਿੰਦੇ ਹਾਂ ਕਿਸੇ ਚੀਜ਼ ਨੂੰ, ਉਹ ਵੀ ਅਸੀਂ ਪਾਵਰਟੀ ਨੂੰ ਜਨਰੇਟ ਕਰ
ਬਿਲਕੁਲ।
ਅਸੀਂ ਇਹ ਨਹੀਂ ਕਰਦੇ ਕਿ ਉਹਨਾਂ ਨੂੰ ਕੈਪੇਬਲ ਬਣਾਈਏ ਕਿ ਉਹ ਆਪਣੀ ਅਰਨਿੰਗ ਕਰ ਸਕਣ। Instead we are giving a fish, not teaching how to catch a fish. Gurbani ਕਹਿੰਦੀ ਹੈ ਕਿਰਤ ਕਰੋ। ਜੇ ਕਿਰਤ ਦਾ ਮਤਲਬ ਹੈ ਕਿ ਤੁਹਾਨੂੰ ਕੈਚ ਏ ਫਿਸ਼ ਆਉਣਾ ਚਾਹੀਦਾ।
ਹੂੰ।
ਤੁਸੀਂ ਇਹ ਨਹੀਂ ਕਿ ਫਿਸ਼ ਲੈ ਕੇ, ਉਹ ਠੀਕ ਹੈ ਕਿ ਕਿਸੇ ਦੀ ਮਦਦ ਕਰਨਾ, ਜਿਹੜਾ ਲੰਗਰ ਅਸੀਂ ਸਿਰਫ ਅਸੀਂ ਭੋਜਨ ਦੇ ਲੰਗਰ ਤੱਕ ਲਾ ਲਿਆ। ਅਸੀਂ ਬੜੇ ਖੁਸ਼ ਹੋ ਜਾਂਦੇ ਹਾਂ ਕਿ ਦੇਖੋ, ਇਹ ਭੋਜਨ ਅਸੀਂ ਲੰਗਰ ਕਰ ਰਹੇ ਹਾਂ, ਇੱਥੇ ਸਾਰੇ ਬੈਠ ਕੇ ਖਾ ਰਹੇ, ਇਕੁਅਲ।
ਪਰ ਉਹ ਕੀ ਸਾਡੀ ਇਕੁਐਲਿਟੀ ਗੁਰਦੁਆਰੇ ਤੱਕ ਸੀਮਤ ਹੈ?
ਹੂੰ।
ਉਹ ਇਕੁਐਲਿਟੀ ਸਿਰਫ ਨਾਲ ਬਿਠਾਉਣ ਤੱਕ ਸੀਮਤ ਹੈ? ਕਦੀ ਮਨ ਵਿੱਚ ਸੋਚੀਏ ਸੀ ਕਿ ਜਦੋਂ ਅਸੀਂ ਬਾਹਰ ਨਿਕਲ ਜਾਂਦੇ ਹਾਂ ਗੁਰਦੁਆਰੇ ਤੋਂ, ਤੇ ਉਹੀ ਬੰਦੇ ਜਦੋਂ ਮੈਡੀਕਲ ਫੈਸਿਲਿਟੀ ਚਾਹੀਦੀ ਹੈ ਤਾਂ ਇਨਇਕੁਅਲ ਹੋ ਜਾਂਦੇ ਆ।
ਆਹ ਗੱਲ ਹੈ, ਬਿਲਕੁਲ ਬਿਲਕੁਲ।
ਇਕੁਐਲਿਟੀ ਕਿੱਥੇ ਰਹੀ? ਦੂਜਾ, ਐਜੂਕੇਸ਼ਨ ਵਿੱਚ ਜਦੋਂ ਅਸੀਂ ਪ੍ਰਾਈਵੇਟ ਸਕੂਲਸ ਬਣਾ ਲਏ, ਉਸ ਗਵਰਨਮੈਂਟ ਪ੍ਰਾਈਵੇਟ ਪਬਲਿਕ ਸਕੂਲਸ ਬਣਾ ਲਏ, ਉਹੀ ਗੁਰਦੁਆਰੇ ਵਾਲੇ ਬੱਚੇ ਜਿਹੜੇ ਆ ਉਹ ਇਨਇਕੁਅਲ ਹੋ ਜਾਂਦੇ ਆ।
ਹੂੰ।
ਅਸੀਂ ਇਕੁਐਲਿਟੀ ਦਾ ਬੜਾ ਢਿੰਡੋਰਾ ਪਿੱਟਦੇ ਆ ਕਿ ਹਾਂ ਦੇਖੋ ਜੀ, ਗੁਰਦੁਆਰੇ ਲੰਗਰ ਕੀਤੀ, ਸਾਰੇ ਬਰਾਬਰ ਬੈਠੇ, ਸਾਰੇ ਖਾ ਰਹੇ ਆ। ਅਸੀਂ ਸਿਰਫ ਉਸੇ ਲੈਵਲ ਤੇ ਹੀ ਅਸੀਂ ਰੱਖ ਲਿਆ ਕਿ ਦੀਵਾਨ ਹਾਲ ਦੇਖੋ ਜੀ ਸਾਰੇ ਬੈਠੇ ਆ,
ਹੂੰ ਹੂੰ।
ਬੈਠੇ ਆ, ਠੀਕ ਹੈ। ਬੈਠਣਾ is not equality. Equality of social structure. ਕੀ ਅਸੀਂ ਜਾਤ ਪਾਤ ਨੂੰ ਖਤਮ ਕਰ ਸਕੇ? ਕੀ ਅਸੀਂ ਗੁਰਦੁਆਰੇ ਜਾਤਾਂ ਪਾਤਾਂ ਦੇ ਨਹੀਂ ਬਣਾਏ?
ਬਣੇ।
ਬਣੇ ਔਰ ਫਿਜ਼ੀਕਲ ਸਟੈਂਡ ਕਰਦੇ ਆ। ਇਹਦੇ ਕੋਈ ਪ੍ਰੂਫ ਦੀ ਲੋੜ ਨਹੀਂ ਕਿਸੇ ਨੂੰ।
ਐਬਸੋਲੂਟਲੀ।
ਮਰਿਆਦਾ ਵਿੱਚ ਇਨਇਕੁਐਲਿਟੀ ਅਸੀਂ ਕੀਤੀ।
ਇੱਕ ਨਹੀਂ ਹੈ।
ਤੁਸੀਂ ਆਪਣੇ ਕਿੰਨੇ ਪ੍ਰੋਗਰਾਮ ਕੀਤੇ ਆ ਜਿਹਦੇ ਵਿੱਚ ਕਈ ਚੁਪਹਿਰਾ, ਦੁਪਹਿਰੇ, ਹੋਰ ਕਈ ਇਨਇਕੁਐਲਿਟੀ ਦੀ ਗੱਲ ਕਰਦੇ ਹੋ, ਅਖੰਡ ਪਾਠ ਇਕਵੰਜਾ ਵਾਲਾ ਅਖੰਡ ਪਾਠ, ਫਲਾਣੇ ਅਖੰਡ ਪਾਠ, ਫਲਾਣਾ, ਉਹ ਇਨਇਕੁਐਲਿਟੀ ਨਹੀਂ?
ਮੈਂ ਕਿਹਾ ਜੀ ਅਲੱਗ ਇਨਇਕੁਐਲਿਟੀ ਹੈ। ਜੇ ਗੁਰਬਾਣੀ ਮੈਨੂੰ ਨਾ ਤੁਹਾਡੀ ਗੱਲ ਦੇ ਉੱਤੇ ਇਹ ਆ ਰਿਹਾ ਹੈ, ਤੁਸੀਂ ਇਨਕਮ ਇਨਇਕੁਐਲਿਟੀ ਦੀ ਗੱਲਬਾਤ ਕੀਤੀ, ਹਾਊਸਿੰਗ ਇਨਇਕੁਐਲਿਟੀ ਦੀ ਗੱਲਬਾਤ ਕੀਤੀ, ਹੈਲਥ ਦੀ ਗੱਲਬਾਤ ਕੀਤੀ, ਐਜੂਕੇਸ਼ਨ ਦੀ ਗੱਲਬਾਤ ਕੀਤੀ, ਸੋਸ਼ਲ ਦੀ ਗੱਲਬਾਤ ਕੀਤੀ। ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲਬਾਤ ਇਹ ਹੈ ਕਿ ਅਸੀਂ ਗੁਰਬਾਣੀ ਦੇ ਨਾਲ ਵੀ ਬਰਾਬਰਤਾ ਨਹੀਂ ਰੱਖ ਸਕੇ। ਕਿਤੇ ਗੁਰਬਾਣੀ ਦੇ ਵਿੱਚ ਰਹਿਰਾਸ ਸੋਦਰਕਿਆ ਤੋਂ ਪੜ੍ਹੀ ਜਾ ਰਹੀ ਹੈ, ਕਿਤੇ ਹੋਰ ਪੜ੍ਹੀ ਜਾ ਰਹੀ ਹੈ, ਕਿਤੇ ਅਰਦਾਸ ਹੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ, ਕਿਤੇ ਹੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ, ਕਿਤੇ ਪ੍ਰਸ਼ਾਦਾ ਥੱਲੇ ਬਹਿ ਕੇ ਛਕਿਆ ਜਾ ਰਿਹਾ, ਕਿਤੇ ਉੱਪਰ। ਯਾਨੀ ਕਿ ਇਕੁਐਲਿਟੀ ਜਿਹੜੀ ਮਾਲਕ ਨੇ ਦਿੱਤੀ ਸੀ ਗੁਰਬਾਣੀ ਮੁਤਾਬਕ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌਵਰਨਾ ਕੋ ਸਾਂਝਾ। ਉਹਨਾਂ ਤਾਂ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੱਤਾ ਸੀ। ਉਹਨਾਂ ਤਾਂ ਕਿਹਾ ਸੀ ਬਾਪੂ ਨੇ ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਗੁਰਬਾਣੀ ਤਾਂ ਇਹ ਕਹਿੰਦੀ ਹੈ, ਗੁਰਬਾਣੀ ਮੁਤਾਬਕ ਅਸੀਂ ਬਰਾਬਰਤਾ ਜਿਹੜੀ ਤੁਸੀਂ ਜ਼ਿਕਰ ਕੀਤਾ ਹੈ, ਹੁਣ ਇੱਕ ਜਗ੍ਹਾ ਇਕੁਐਲਿਟੀ ਨਾ ਨਾ ਰਹੀ, ਫਿਰ ਇੱਕ ਜਗ੍ਹਾ ਕਹਿ ਰਿਹਾ ਨਹੀਂ ਜੀ ਨਹੀਂ, ਆ ਸੰਪਟ ਪਾਠ ਤੁਹਾਡੇ ਲਈ ਕਰਾਂਗੇ, ਤੁਹਾਡੇ ਦੁੱਖ ਦੂਰ ਹੋ ਜਾਣੇ। ਦੂਜਾ ਕਹਿੰਦਾ ਨਹੀਂ, ਦੋਇ ਕਰ ਜੋੜ ਕਰੋ ਅਰਦਾਸ ਤੁਧ ਭਾਵੈ ਤਾਣੇ ਦਾ ਸਾਫ ਕਰੋ, ਕਹਿੰਦਾ ਲੋੜ ਹੀ ਨਹੀਂ, ਕਿਉਂਕਿ ਇਕੁਐਲਿਟੀ ਨਹੀਂ ਰਹੀ। ਗੁਰਬਾਣੀ ਦੇ ਨਾਲ ਵੀ ਅਸੀਂ ਵਿਤਕਰਾ ਕਰਨਾ ਸ਼ੁਰੂ ਕਰ ਦਿੱਤਾ ਕਿ ਅਸੀਂ ਤਾਂ ਇਦਾਂ ਕਰਾਂਗੇ, ਉਹਦੇ ਨਾਲ ਤੁਹਾਡੇ ਫਲ ਪੂਰੇ ਹੋਣਗੇ। ਜੋ ਗੁਰਬਾਣੀ ਕਹਿ ਰਹੀ ਉਸ ਮੁਤਾਬਕ ਤਾਂ ਚੱਲੇ ਹੀ ਨਹੀਂ ਅਸੀਂ।
ਬਿਲਕੁਲ। ਅਸੀਂ ਸਮਾਜਿਕ ਰੂਪ ਵਿੱਚ ਗੱਲ ਕੀਤੀ, ਮੈਂ ਇੱਥੇ ਬਰੀਫਲੀ ਟੱਚ ਕਰ ਜਾਂਦਾ ਕਿ ਅਸੀਂ ਇੱਕ ਗੁਰੂ ਗ੍ਰੰਥ ਸਾਹਿਬ ਤੋਂ ਦੂਜੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਇਨਇਕੁਐਲਿਟੀ।
ਬਿਲਕੁਲ, ਆ ਆ ਗੱਲ ਹੈ।
ਸੋ ਦਰਬਾਰ ਸਾਹਿਬ ਵਿੱਚ ਜਦੋਂ ਤੁਸੀਂ ਕਿਸੇ ਨੂੰ ਉਹਨਾਂ ਨੂੰ ਪੁੱਛੋ ਪਾਠ ਰਖਾਣਾ, ਤੇ ਉਹ ਕੀ ਪੁੱਛਦੇ ਆ?
ਉਹ
ਪਹਿਲਾ ਕੁਐਸਚਨ ਪੁੱਛਦੇ ਆ ਕਿੱਥੇ ਰਖਵਾਉਣਾ, ਤੇ ਕਿੱਥੇ ਰਖਵਾਉਣ ਦੇ ਰੇਟ ਵੱਖਰੇ ਵੱਖਰੇ। ਗੁਰੂ ਗ੍ਰੰਥ ਸਾਹਿਬ ਇੱਕੋ ਹੈ ਪਰ ਇਨਇਕੁਅਲ।
ਹੂੰ
ਈਵਨ ਮਤਲਬ ਇਹ ਇੱਕੋ ਸਪੇਸ ਦੀ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਰਿਹਾ, ਉਹਦੇ ਵਿੱਚੋਂ ਮੈਂ ਕਈ ਐਗਜ਼ਾਮਪਲ ਦੇ ਸਕਦਾ, ਪਰ ਟਾਈਮ ਦੀ ਸੀਮਾ ਰੱਖਦੇ ਹੋਏ ਅਸੀਂ ਉਹ ਨਹੀਂ ਜਾਂਦੇ।
ਨਹੀਂ ਨਹੀਂ ਨਹੀਂ, ਜ਼ਰੂਰੀ ਹੈ ਡਾਕਟਰ ਸਾਹਿਬ, ਜ਼ਰੂਰੀ ਹੈ।
ਅਸੀਂ
ਮੈਂ ਕਹਿੰਦਾ ਕਿ ਥੋੜਾ ਜਿਹਾ, ਕਿਉਂਕਿ ਦੁਨੀਆ ਭਰ ਦੇ ਦਰਸ਼ਕ ਦੇਖ ਰਹੇ ਨੇ, ਪਤਾ ਹੋਣਾ ਚਾਹੀਦਾ ਇਨਇਕੁਐਲਿਟੀ ਗੁਰੂ ਨਾਲ ਅਸੀਂ ਕਿਵੇਂ ਕਰ ਰਹੇ ਹਾਂ, ਗੁਰੂ ਕੀ ਸਿਖਾਉਂਦਾ ਤੇ ਅਸੀਂ ਇਨਇਕੁਐਲਿਟੀ ਕਿਵੇਂ ਕਰ ਰਹੇ ਹਾਂ।
ਸੋਸ਼ਲ, ਹਾਂਜੀ, ਗੁਰੂ ਨਾਲ ਵੀ ਕਰ, ਹਾਂ, ਅਸੀਂ ਆਪਣੇ ਮਨ ਵਿੱਚ ਕਿੱਦਾਂ ਇਨਇਕੁਐਲਿਟੀ ਕਰ ਰਹੇ ਹਾਂ। ਫਿਰ ਜਗ੍ਹਾ, ਫਲਾਣੀ ਜਗ੍ਹਾ ਤੇ ਅਸੀਂ ਕੀ ਕਰਨਾ, ਜਗ੍ਹਾ ਨਾਲ ਇਨਇਕੁਐਲਿਟੀ, ਜਦ ਕਿ ਬਾਣੀ ਜਿਹੜੀ ਹੈ ਉਹ ਸਪੇਸ ਐਂਡ ਟਾਈਮ ਤੋਂ ਉੱਪਰ, ਉਹਦਾ ਕੋਈ ਲੈਣਾ ਦੇਣਾ ਨਹੀਂ ਕਿਸ ਥਾਂ ਤੇ ਹੈ। ਪਰ ਉਹਦੇ ਵਿੱਚੋਂ ਵੀ ਜਦੋਂ ਅਸੀਂ ਇਹ ਇਨਇਕੁਐਲਿਟੀ ਸੋਸ਼ਲ ਤਰ੍ਹਾਂ ਦੇ ਕਰਾਂਗੇ, ਉਹਦੇ ਵਿੱਚੋਂ ਇੱਕ ਇਨਇਕੁਐਲਿਟੀ ਹੋਰ ਪੈਦਾ ਹੁੰਦੀ ਹੈ, ਬੜੀ ਡੇਂਜਰਸ ਇਨਇਕੁਐਲਿਟੀ ਹੈ ਜਿਹੜੀ, ਜਿਹਦੇ ਬਾਰੇ ਮੈਂ ਕਿਹਾ ਤੁਸੀਂ ਮੇਰੇ ਹਿਸਾਬ ਨਾਲ ਤੁਸੀਂ ਐਟਲੀਸਟ ਸੈਂਕੜਿਆਂ ਪ੍ਰੋਗਰਾਮ ਕੀਤੇ ਆ।
ਉਹ ਕਿਹੜੀ
ਉਹ ਇਨਇਕੁਐਲਿਟੀ ਆ ਪੋਲੀਟੀਕਲ ਇਨਇਕੁਐਲਿਟੀ ਤੇ ਪਾਵਰ ਇਨਇਕੁਐਲਿਟੀ। ਉਹ ਵਕਤ ਨਾਲ ਉਹ ਪੈਦਾ ਹੋ ਗਈ, ਉਹਦੇ ਵਿੱਚੋਂ ਪਾਵਰ ਪੋਲਿਟਿਕਸ ਬਣ ਗਈਆਂ, ਜਿਹਨੂੰ ਤੁਸੀਂ ਤਖਤਾਂ ਦਾ ਕਹਿ ਲਓ, ਅਕਾਲ ਤਖਤ ਕਹਿ ਲਓ, ਅਕਾਲੀ ਦਲ ਕਹਿ ਲਓ, ਐਸਜੀਪੀਸੀ ਕਹਿ ਲਓ, ਮੈਨੇਜਮੈਂਟ ਕਮੇਟੀਜ਼ ਕਹਿ ਲਓ, ਜੋ ਮਰਜ਼ੀ ਕਹਿ ਲਓ।
ਜੀ। ਹੂੰ
ਉਹ ਇਨਇਕੁਐਲਿਟੀ ਦਾ ਇੱਕ ਰੂਪ ਤੁਹਾਡੇ ਸਾਹਮਣੇ ਆ ਗਿਆ ਜਿਹਦੇ ਵਿੱਚ ਪਾਵਰ ਆ ਗਈ।
ਜੀ।
ਉਹ ਜਿਹੜੀ ਪਾਵਰ ਇਨਇਕੁਐਲਿਟੀ ਹੈ, ਉਹਨੇ ਕਈ ਚੀਜ਼ਾਂ ਜਨਰੇਟ ਕਰ ਦਿੱਤੀਆਂ। ਉਹਨੇ ਜ਼ਾਲਮ ਤਾਕਤਾਂ ਅਨਰਕੀ ਜਨਰੇਟ ਕਰ ਦਿੱਤੀ ਕਿ ਮੈਂ ਜੋ ਮਰਜ਼ੀ ਕਰ ਦਵਾਂ, ਮੈਂ ਜਿਹਨੂੰ ਮਰਜ਼ੀ ਮਾਰ ਦਵਾਂ।
ਤੇ ਮੈਂ ਬਚ ਜਾਊਂਗਾ, ਮੈਂ ਜੋ ਮਰਜ਼ੀ ਕਰਨਾ। ਉਹ ਜਸਟਿਸ ਦੀ ਇਨਇਕੁਐਲਿਟੀ ਆਟੋਮੈਟਿਕਲੀ ਇਨਬਰੀਡ ਹੋ ਗਈ।
ਜਸਟਿਸ ਐਂਡ ਪਾਵਰ।
ਜਿਹੜੀ ਤੁਸੀਂ ਹਾਂ, ਤੁਸੀਂ ਜਿਹੜਾ ਟੌਪਿਕ ਸ਼ੁਰੂ ਕੀਤਾ ਸੀ ਡਿਸਐਡਵਾਂਟੇਜ ਆਫ ਇਨਇਕੁਐਲਿਟੀ,
ਹਾਂ ਹਾਂ ਜੀ, ਮੈਂ ਉੱਥੇ ਹੀ ਆਉਣਾ ਚਾਹੁੰਦਾ ਸੀ ਲਿਆ ਕੇ ਤੁਹਾਨੂੰ ਵਾਪਸੀ ਵੀ ਡਿਸਐਡਵਾਂਟੇਜ ਕੀ ਨੇ।
ਵੱਡਾ ਸਭ ਵੱਡਾ ਸਭ ਤੋਂ ਵੱਡਾ ਡਿਸਐਡਵਾਂਟੇਜ ਇਹ ਹੋ ਗਿਆ ਕਿ ਉਹਦੇ ਵਿੱਚ ਪਾਵਰ ਪੋਲਿਟਿਕਸ ਪੈਦਾ ਹੋ ਗਈ।
ਹਾਂਜੀ, ਓਕੇ,
ਜਦੋਂ ਪਾਵਰ ਪੋਲਿਟਿਕਸ ਪੈਦਾ ਹੋ ਗਈ, ਜਿਹਦਾ ਵੱਡਾ ਵੱਡੇ ਵੱਡੇ ਸਰਮਾਏਦਾਰ ਹੈ, ਉਹ ਪਾਵਰ ਨੂੰ ਕੰਟਰੋਲ ਕਰਨ ਲੱਗ ਪਏ। ਐਸੇ ਤਰ੍ਹਾਂ ਉਹਦੇ ਵਿੱਚੋਂ ਗੈਂਗਸਟਰ ਬਣ ਗਏ, ਉਹਦੇ ਵਿੱਚੋਂ ਜਿਹਦੇ ਕੋਲ ਫਿਜ਼ੀਕਲ ਮਸਲ ਪਾਵਰ ਆ ਉਹ ਬਣ ਗਿਆ, ਤੇ ਜਿਹੜੀ ਐਕਚੁਅਲ ਇਕੁਐਲਿਟੀ ਸੀ ਸੁਪਰੈਸ ਹੋ ਗਈ, ਪੂਅਰ ਪੀਪਲ ਸੁਪਰੈਸ ਹੋ ਗਏ। ਉਹ ਜਿਹੜੀ ਪਾਵਰ ਪੋਲਿਟਿਕਸ ਹੋਈ, ਉਹਦੇ ਤੇ ਉਹਨਾਂ ਨੇ ਨੈਚੁਰਲ ਰਿਸੋਰਸਸ ਤੇ ਕਬਜ਼ਾ ਕਰਨਾ ਸ਼ੁਰੂ ਕਰਤਾ ਤੇ ਹੋਰ ਚੀਜ਼ਾਂ ਜਨਰੇਟ ਕਰਨੀਆਂ ਸ਼ੁਰੂ ਕਰਤੀਆਂ ਤੇ ਹੋਰ ਜ਼ਿਆਦਾ ਇਨਇਕੁਐਲਿਟੀ ਬਣਾਉਣੀ ਸ਼ੁਰੂ ਕਰ। ਸਮਾਜਿਕ ਰੂਪ ਵਿੱਚ ਇਹਦੇ ਵਿੱਚ ਬੇਸਿਕਲੀ ਅਨਾਰਕੀ, ਜ਼ੁਲਮਾਨਾ ਸਰਕਾਰਾਂ ਬਣਨੀਆਂ ਸ਼ੁਰੂ
ਬਿਲਕੁਲ ਉਸੇ ਵਿੱਚੋਂ ਹੀ।
ਉਹਦੇ ਵਿੱਚੋਂ ਇਹ ਸਭ ਤੋਂ ਵੱਡਾ ਇਨਇਕੁਐਲਿਟੀ ਦਾ ਇੱਕ ਡਿਸਐਡਵਾਂਟੇਜ ਹੋਇਆ। ਅਸੀਂ ਪਿਛਲੇ ਸੌ ਸਾਲ, ਪੰਜਾਹ ਸਾਲਾਂ ਵਿੱਚ ਦੇਖੀਏ, ਡੈਮੋਕ੍ਰੇਸੀ ਦੇ ਨਾਂ ਤੇ ਅਸੀਂ ਕਿੱਦਾਂ ਦੇ ਸਰਕਾਰਾਂ ਔਰ ਕਿੱਦਾਂ ਦੇ ਬੰਦੇ ਅੱਗੇ ਆ ਗਏ ਜਿਹੜੇ ਕੋਈ ਵੀ ਜ਼ੁਲਮ ਕਰਨ ਤੋਂ ਜ਼ਰਾ ਵੀ ਝਿਜਕਦੇ ਨਹੀਂ, ਕਿਉਂਕਿ ਉਹਨਾਂ ਨੂੰ ਪਾਵਰ ਚਾਹੀਦੀ।
ਹੂੰ
ਇਹ ਸਭ ਤੋਂ ਵੱਡਾ ਡਿਸਐਡਵਾਂਟੇਜ ਸਮਾਜ ਵਿੱਚ ਹੋਇਆ ਔਰ ਉਹ ਸਮਾਜ ਦੇ ਨੂੰ ਬਦਲਣ ਵਿੱਚ ਤੁਸੀਂ ਭਾਵੇਂ ਇਹਨੂੰ ਅਮਰੀਕਾ ਦੀ ਸਰਕਾਰ ਕਹਿ ਲਓ, ਭਾਵੇਂ ਕਿਸੇ ਵੀ ਸਰਕਾਰ ਦੇ ਨਾਂ ਦੇ ਲੈ ਲਓ, ਇੰਡੀਆ ਦੀਆਂ ਲੈ ਲਓ, ਕਿਸੇ ਵੀ ਥਾਂ ਤੇ ਜਿੱਥੇ ਵੀ ਇਹ ਇਨਇਕੁਐਲਿਟੀ ਵੱਧਦੀ ਗਈ, ਉੱਥੇ ਉਸੇ ਤਰੀਕੇ ਦੀ ਜਸਟਿਸ ਸਿਸਟਮ ਤੇ ਸਾਰੇ ਇੰਸਟੀਟਿਊਸ਼ਨਸ ਤੇ ਕਬਜ਼ਾ ਹੋਣਾ ਸ਼ੁਰੂ ਹੋ ਗਿਆ।
ਹੂੰ
ਇਹ ਜਿਹੜੀ ਹੈ ਇਹ ਡਿਸਐਡਵਾਂਟੇਜ, ਜਿਨ੍ਹਾਂ ਨੇ ਤੁਹਾਨੂੰ ਵੈਲਫੇਅਰ ਦੇਣੀ ਸੀ, ਜਿਨ੍ਹਾਂ ਨੇ ਤੁਹਾਡੇ ਲਈ ਸੋਚਣਾ ਸੀ, ਉਹ ਬੰਦਿਆਂ ਦਾ ਸੋਚਣਾ ਬੰਦ ਹੋ ਗਿਆ।
ਯਾਨੀ ਕਿ ਨਿਆਇਕ ਜਸਟਿਸ ਇਨਇਕੁਐਲਿਟੀ ਵੀ ਆ ਗਈ ਇਹਦੇ ਵਿੱਚ। ਹੂੰ ਇਹਨਾਂ ਡਿਸਐਡਵਾਂਟੇਜ ਦੇ ਬਾਰੇ ਜੋ ਕੁਝ ਇਨਇਕੁਐਲਿਟੀ ਦੀ ਗੱਲਬਾਤ ਤੁਸੀਂ ਡਾਕਟਰ ਸਾਹਿਬ ਕੀਤੀ ਹੈ, ਉਹਨੂੰ ਗੁਰਬਾਣੀ ਦੇ ਪਰਪੇਖ ਤੋਂ ਆਪਾਂ ਥੋੜਾ ਜਿਹਾ ਲਈਏ। ਗੁਰਬਾਣੀ ਕੀ ਕਹਿੰਦੀ ਹੈ?
ਹਾਂਜੀ, ਜੇ ਜੇ ਅਸੀਂ
ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆ ਕੋਈ ਅਲਾਏ। ਗੁਰਬਾਣੀ ਤਾਂ ਕਹਿ ਰਹੀ ਕੋਈ ਚਿੰਤਾ ਨਹੀਂ, ਸਾਰੇ ਬਰਾਬਰ ਆ। ਹਮ ਮਾਤ ਪਿਤਾ, ਜਦੋਂ ਸ਼ਬਦ ਆਉਂਦਾ ਗੁਰਬਾਣੀ ਦਾ, ਏਕ ਪਿਤਾ ਏਕਸ ਕੇ ਹਮ ਬਾਰਕ ਦੀ ਗੱਲ ਕਰਦੇ ਆ, ਜਦੋਂ ਸਾਡਾ ਪਿਓ ਇੱਕ ਹੈ, ਮਾਂ ਬਾਪ ਇੱਕ ਹੈ, ਸੰਤਾਨ ਇੱਕ ਦੀ ਆ, ਫਿਰ ਇਨਇਕੁਐਲਿਟੀ ਕਿਉਂ? ਗੁਰਦੁਆਰਿਆਂ ਦੇ ਵਿੱਚ ਤੁਸੀਂ ਜ਼ਿਕਰ ਕਰਕੇ ਗਏ ਹੋ, ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਸਵੇਰੇ ਜਦੋਂ ਪਾਲਕੀ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਤਾਂ ਉਹੀ ਨੇ ਨਾ, ਸ਼ਬਦ ਗੁਰੂ ਹੈ ਨਾ। ਉਸੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿਰਫ ਤੇ ਸਿਰਫ ਮੋਢਾ ਦੇਣ ਦੇ ਲਈ, ਸਿਰਫ ਮੋਢਾ ਦੇਣ ਦੇ ਲਈ ਲੋਕੀ ਜਾਨ ਤੱਕ ਦੇਣ ਨੂੰ ਤਿਆਰ ਹੁੰਦੇ ਵੀ ਨਹੀਂ ਮੇਰੀ ਕਿਤੇ ਸੇਵਾ ਇਹ ਸਫਲ ਹੋ ਜਾਵੇ। ਪਰ ਉਸੇ ਗੁਰੂ ਗ੍ਰੰਥ ਸਾਹਿਬ ਨੂੰ ਸੜਕਾਂ ਦੇ ਉੱਤੇ ਰੋਲਿਆ ਜਾਂਦਾ ਹੈ। ਜਿਹੜੀ ਪਾਵਰ ਵਾਲੀ ਤੁਸੀਂ ਜ਼ਿਕਰ ਕੀਤਾ ਨਾ ਕਿ ਕਿਵੇਂ ਇਸ ਦੇ ਬਿਹਾਫ ਦੇ ਉੱਤੇ ਪਾਵਰ ਸੱਤਾ ਦੇ ਵਿੱਚ ਆ ਕੇ ਡਿਸਐਡਵਾਂਟੇਜ ਲੈਂਦੇ ਨੇ, ਉਹੀ ਲੋਕ ਜਿਹੜੇ ਮੋਢਾ ਦੇਣ ਲਈ ਤਰਸਦੇ ਹੁੰਦੇ ਆ, ਉਹੀ ਲੋਕ ਜ਼ਬਾਨ ਬੰਦ ਕਰਕੇ ਬਹਿ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਤਾਂ ਉਹੀ ਹੈ ਨਾ, ਗੁਰੂ ਤਾਂ ਸਾਡਾ ਉਹੀ ਹੈ ਨਾ।
ਸੋ ਉਹ
ਇੱਕ ਤੇ ਦੋ ਲੱਖ ਢਾਈ ਲੱਖ ਦਾ ਚੰਦੋਆ ਚੜ੍ਹ ਰਿਹਾ, ਉਸੇ ਗੁਰੂ ਦੇ ਉੱਤੇ, ਗੁਰੂ ਤਾਂ ਇੱਕ ਹੈ, ਇੱਕ ਪਿਤਾ ਏਕਸ ਕੇ ਹਮ ਬਾਰਕ ਹੈ ਨਾ, ਗੁਰੂ ਤਾਂ ਇੱਕ ਹੈ। ਉਸੇ ਗੁਰੂ ਦੇ ਉੱਤੇ ਸਿੰਪਲ ਸਾਦਾ ਚੰਦੋਆ ਤਾਣਿਆ ਹੋਇਆ। ਇੱਕ ਗੁਰੂ ਦੇ ਘਰ ਦੇ ਵਿੱਚ ਤੁਹਾਨੂੰ ਦਸ ਤਰ੍ਹਾਂ ਦਾ ਪਕਵਾਨ ਮਿਲ ਰਿਹਾ, ਇੱਕ ਦੇ ਉੱਤੇ ਦਾਲ ਫੁਲਕਾ ਮਿਲ ਰਿਹਾ। ਇਨਇਕੁਐਲਿਟੀ ਆ ਗਈ ਨਾ।
ਬਿਲਕੁਲ। ਇਹ ਜਿਹੜੀਆਂ ਇਨਇਕੁਐਲਿਟੀਜ਼ ਹੈਗੀਆਂ, ਇਹਨਾਂ ਨੂੰ ਅਸੀਂ ਆਪਣੇ ਹਰ ਲੈਵਲ ਤੇ ਹਰ ਲੈਵਲ ਤੇ ਕੋਸ਼ਿਸ਼ ਕਰੀਏ, ਜਿਹਦੇ ਕੋਲ ਵੀ ਜਿੰਨਾ ਕੁ ਸਮਰੱਥਾ ਹੈਗੀ ਉਹਨੂੰ ਘਟਾਉਣ ਦੀ, ਔਰ ਉਹਨਾਂ ਨੂੰ ਜੇ ਕਿਸੇ ਕੋਲ ਐਜੂਕੇਸ਼ਨ ਹੈ ਉਹ ਆਪਣੀ ਐਜੂਕੇਸ਼ਨ ਨੂੰ ਅੱਗੇ ਵਧਾਵੇ, ਜੇ ਕੋਈ ਹੈਲਥ ਫੈਸਿਲਿਟੀ ਹੈ, ਕੋਈ ਲਾਇਰ ਹੈ, ਕੋਈ ਕੁਝ ਹੈ, ਜਿੱਥੇ ਵੀ ਜਿਹੜਾ ਵੀ ਉਹ ਕੰਮ ਕਰ ਰਿਹਾ ਉਹਦੇ ਵਿੱਚ ਹੀ ਉਹਨੂੰ ਵੰਡਣ ਦੀ ਕੋਸ਼ਿਸ਼ ਕਰੇ ਤੇ ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰੇ।
ਹੂੰ
ਕੰਟੈਂਟਮੈਂਟ, ਅਸੀਂ ਪ੍ਰੋਗਰਾਮ ਕੀਤਾ ਸੀ ਤੁਹਾਡੇ ਨਾਲ ਸੰਤੋਖ ਦੇ ਉੱਤੇ, ਤੇ ਸੰਤੋਖ ਤੇ ਆ ਕੇ ਖੜਾ ਹੋ ਕੇ ਉਹਨਾਂ ਇਨਇਕੁਐਲਿਟੀਜ਼ ਨੂੰ ਘਟਾਉਣ ਦੀ ਕੋਸ਼ਿਸ਼ ਕਰੇ। ਸੋ ਗੁਰਬਾਣੀ ਜਿਹੜੀ ਹੈ ਉਹ equal social status, economic status, even political status, ਇਹ ਸਾਰੇ ਰਿਲੀਜੀਅਸ ਸਟੇਟਸ, ਹਰ ਐਂਗਲ ਤੋਂ ਗੁਰਬਾਣੀ ਇਕੁਐਲਿਟੀ ਦੀ ਗੱਲ ਕਰਦੀ।
ਸੋ ਉਹਨਾਂ ਇਨਇਕੁਐਲਿਟੀਜ਼ ਜਦੋਂ ਡਿਸਐਡਵਾਂਟੇਜ ਸਭ ਤੋਂ ਵੱਡਾ ਹੈ ਸਮਾਜ ਵਿੱਚ, ਜਿੰਨੇ ਤੁਹਾਡੇ ਜੈਨੋਸਾਈਡਸ ਹੋਣਗੇ, ਦੇਖੋ ਚੁਰਾਸੀ ਦਾ ਜੈਨੋਸਾਈਡ ਇਨਇਕੁਐਲਿਟੀ ਬੇਸ ਸੀਗਾ,
ਇਨਇਕੁਐਲਿਟੀ ਕਰਕੇ ਹੋਇਆ, ਬਿਲਕੁਲ।
ਠੀਕ ਹੈ, ਇਹ ਡਿਸਐਡਵਾਂਟੇਜ ਮਿਲਿਆ ਨਾ।
ਹੂੰ ਹੂੰ
ਸੋ ਐਸੇ ਤਰ੍ਹਾਂ ਜਿਹੜੇ ਹੋਰ ਵੀ ਸਮਾਜ ਦੇ, ਇਹ ਨਹੀਂ ਕਿ ਸਿਰਫ ਸਿੱਖ ਸਮਾਜ ਦੀ ਗੱਲ ਕਰੀਏ, ਈਵਨ ਜਿਹੜਾ ਹੁਣ ਜੋ ਸੀਰੀਆ 'ਚ ਹੋ ਰਿਹਾ, ਯੂਕਰੇਨ 'ਚ ਹੋ ਰਿਹਾ ਜਾਂ ਹੋਰ ਪਾਸੇ ਵੀ ਹੋ ਰਿਹਾ, ਵਰਲਡ ਵਾਈਡ ਵੀ ਹੋ ਰਿਹਾ, ਉਹ ਵੀ ਇਨਇਕੁਐਲਿਟੀ ਦਾ ਸਦਕਾ। ਸੋ ਪਲੀਜ਼ ਜਿੱਥੇ ਵੀ ਅਸੀਂ ਆਪਣੇ ਆਪ ਨੂੰ, ਜਿਹੜਾ ਵੀ ਸੁਣ ਰਿਹਾ ਪ੍ਰੋਗਰਾਮ, ਉਹ ਜੇ ਆਪਣੇ ਆਪ ਨੂੰ ਥੋੜਾ ਜਿਹਾ ਚੇਂਜ ਕਰੇ ਤੇ ਕੋਸ਼ਿਸ਼ ਕਰੇ ਕਿ ਇਕੁਅਲ ਮੈਂ ਕਿੱਦਾਂ ਮੈਂ ਸਮਾਜ ਵਿੱਚ ਬਣਾ ਸਕਦਾ, ਤੇ ਬੜੀ ਬੜੀ ਉਹਦੇ ਨਾਲ ਬਹੁਤ ਵਧੀਆ ਸਮਾਜ ਬਣ ਜਾਏਗਾ। ਨਹੀਂ ਤਾਂ ਇਨਸਾਨ ਹੀ ਇਨਸਾਨ ਨੂੰ ਮਾਰੇਗਾ ਔਰ ਖਤਮ ਕਰੇਗਾ। ਸੋ ਮੈਂ
ਡਾਕਟਰ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਜਿਹੜਾ ਗੁਰਮਤਿ ਮੁਤਾਬਕ ਜੀਵਨ ਹੈ, ਅਸਲ ਜੀਵਨ ਹੈ, ਨਾ ਬਰਾਬਰਤਾ ਦੀ ਤੁਸੀਂ ਅੱਜ ਗੱਲ ਕੀਤੀ ਹੈ ਕਿ ਮਨੁੱਖਤਾ ਕਿਵੇਂ ਅਸੀਂ ਨਾ ਕੋ ਬੈਰੀ ਨਹੀਂ ਬੇਗਾਨਾ ਵਾਲੀ ਗੱਲ ਗੁਰਬਾਣੀ ਮੁਤਾਬਕ ਕਰ ਸਕੀਏ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ। ਆਉਣ ਵਾਲੇ ਨਵੇਂ ਵਰ੍ਹੇ 'ਚ ਫਿਰ ਤੁਹਾਡੇ ਨਾਲ ਕਿਤੇ ਗੱਲਬਾਤ ਕਰਾਂਗੇ।
ਠੀਕ ਹੈ,
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਡਾਕਟਰ ਜਗਜੀਤ ਸਿੰਘ, ਕਿਉਂਕਿ ਜਦੋਂ ਇਹਨਾਂ ਦੀਆਂ ਅੰਦਰੋਂ ਨਿਕਲੀਆਂ ਹੋਈਆਂ ਗੱਲਾਂ ਖੋਜੀ ਗੱਲਾਂ ਨੇ ਨਾ, ਉਹ ਜੀਵਨ ਨੂੰ ਬੜਾ ਪ੍ਰਭਾਵਿਤ ਕਰਦੀਆਂ ਨੇ, ਦੁਨੀਆ ਨੂੰ ਵਿਨਾਸ਼ਕਾਰੀ ਵੱਲ ਲੈ ਜਾਂਦੀਆਂ ਨੇ ਚੀਜ਼ਾਂ, ਜੇ ਅਸੀਂ ਇਕੁਐਲਿਟੀ ਦੀ ਗੱਲ ਨਾ ਕਰੀਏ, ਬਰਾਬਰਤਾ ਦੀ ਗੱਲਬਾਤ ਨਾ ਕਰੀਏ। ਪ੍ਰੋਗਰਾਮ ਦੇ ਸਪਾਂਸਰ ਨੇ ਖਾਸ ਕਰਕੇ ਪਲਾਨਟ ਗਰੁੱਪ ਰਿਅਲਟੀ ਦੀ ਇੱਕ ਟੀਮ ਹੈ, ਜਿਹਦੇ ਵਿੱਚ ਖਾਸ ਕਰਕੇ ਅਜੀਤ ਰਲਨ ਤੇ ਭਾਰਦਵਾਜ ਜੀ ਤੇ ਨਾਲ ਦੇ ਨਾਲ ਸਰਮੁਖ ਸਿੰਘ। ਪ੍ਰਾਪਰਟੀ ਖਰੀਦਣੀ ਹੈ, ਵੇਚਣੀ ਹੈ ਜਾਂ ਫਿਰ ਕੋਈ ਲਾਟ ਲੈਣੀ ਹੈ, ਡਿਵੈਲਪਮੈਂਟ ਕਰਨੀ ਹੈ, ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਨਾਲ ਵੀ ਦਿੱਤੇ ਹੋਏ ਨੰਬਰ ਨੇ ਸੰਪਰਕ ਕਰ ਲਿਓ। ਤੇ ਸਰਦਾਰ ਸੁਰਮੁਖ ਸਿੰਘ ਹੁਣੀ ਖਾਸ ਕਰਕੇ ਇੱਕ ਤਿੰਨ ਬੈੱਡਰੂਮ ਦਾ ਤੇ ਚਾਰ ਵਾਸ਼ਰੂਮ ਵਾਲਾ, ਦੋ ਕਾਰ ਗਰਾਜ ਵਾਲਾ ਇੱਕ ਟਾਊਨ ਹਾਊਸ ਇਸ ਵੇਲੇ ਅਵੇਲੇਬਲ ਹੈ, ਜਿਹੜਾ ਬਹੁਤ ਹੀ ਘੱਟ ਰੇਟ ਦੇ ਉੱਤੇ ਲਾਇਆ ਹੋਇਆ। ਇਸ ਤੋਂ ਪਹਿਲਾਂ ਕਿ ਉਹ ਨਿਕਲ ਜਾਵੇ, ਸੋਲਾਂ ਸੌ ਸਕੁਅਰ ਫੁੱਟ ਕਵਰਡ ਏਰੀਆ ਹੈ, ਚਾਰ ਸੌ ਬਾਹਠ ਸਕੁਅਰ ਫੁੱਟ ਦੀ ਉੱਪਰਲੇ ਪਾਸੇ ਗਜ਼ੀਬੋ ਬਣਾਉਣ ਦੇ ਲਈ ਥਾਂ ਹੈ। ਬਣਿਆ ਹੋਇਆ ਗਜ਼ੀਬੋ, ਬਾਰਬੀਕਿਊ ਕਰ ਸਕਦੇ ਹੋ, ਹੋਰ ਬੱਚਿਆਂ ਦੇ ਖੇਡਣ ਲਈ ਵਾਧੂ ਥਾਂ ਹੈ। ਗੱਲਬਾਤ ਕਰਨੀ ਹੈ ਤੇ ਸੱਤ ਸੱਤ ਅੱਠ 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 ਤਿੰਨ ਨੌਂ ਜ਼ੀਰੋ ਤਿੰਨ ਛੇ। ਪੰਜ ਤਾਰਾ ਰੈਸਟੋਰੈਂਟ ਤੇ ਬਾਰ ਵਾਲੇ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ। ਪਾਰਟੀ ਕਰਨੀ ਹੈ ਜਾਂ ਫਿਰ ਤੁਸੀਂ ਬ੍ਰੇਕਫਾਸਟ, ਲੰਚ ਜਾਂ ਡਿਨਰ ਲਈ ਜਾਣਾ ਹੈ ਤੇ ਪਚਾਸੀ ਤੇ ਇੱਕ ਸੌ ਬੱਤੀ ਸਟਰੀਟ ਦੇ ਉੱਤੇ ਇਹ ਰੈਸਟੋਰੈਂਟ ਹੈ। ਇਹਨਾਂ ਦੀ ਮੁਹਾਰਤ ਇਹ ਹੈ ਕਿ ਕੇਟਰਿੰਗ ਤੇ ਖਾਸ ਕਰਕੇ ਪ੍ਰਾਈਵੇਟ ਪਾਰਟੀਆਂ, ਪੱਚੀ ਤੋਂ ਲੈ ਕੇ ਸਵਾ ਸੌ ਵਿਅਕਤੀ ਪਾਰਟੀ ਕਰ ਸਕਦੇ ਨੇ। ਛੇ ਜ਼ੀਰੋ ਚਾਰ ਅੱਠ ਜ਼ੀਰੋ ਸੱਤ ਤੀਹ ਪੈਂਹਠ। ਦਵਿੰਦਰ ਬੈਨੀਪਾਲ ਜੀ ਮੇਰੇ ਤੋਂ ਬਾਅਦ ਛੇ ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌਂ ਵਜੇ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇ ਵਿੱਚ ਤੁਹਾਡੇ ਪ੍ਰਤੀਕਰਮ, ਤੁਹਾਡੇ ਕਮੈਂਟਸ, ਤੁਹਾਡੀ ਸ਼ਮੂਲੀਅਤ ਬੜਾ ਮਾਇਨਾ ਰੱਖਦੀ ਹੈ। ਪ੍ਰਮਾਤਮਾ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤਾਂ ਜੋ ਅਗਲੇ ਵਰ੍ਹੇ ਦੇ ਵਿੱਚ ਹੋਰ ਪ੍ਰੋਗਰਾਮ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹੋ ਸਕਾਂ। Sanjha Tv ਨੂੰ ਸਪੋਰਟ ਕਰਨ ਲਈ, Sanjha Tv ਨੂੰ ਪਿਆਰ ਕਰਨ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਅਗਲਾ ਨਵੇਂ ਵਰ੍ਹੇ 'ਚ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ।